ਵੱਡੀ ਖਬਰ ਆ ਰਹੀ ਹੈ, N S U I ਦੇ ਪੰਜਾਬ ਪ੍ਰਧਾਨ ਦੀ ਪਾਕਿਸਤਾਨ ਫੌਜ ਦੇ ਅਫਸਰ ਨਾਲ ਫੋਟੋ ਤੇ ਵਿਵਾਦ ਪੈਦਾ ਹੋ ਗਿਆ ਹੈ। ਪੰਜਾਬ BJP ਨੇ ਈਸ਼ਰਪ੍ਰੀਤ ਸਿੰਘ ਸਿੱਧੂ ਦੀ ਸ਼ਿਕਾਇਤ ਕਰ ਦਿੱਤੀ ਹੈ। ਵੱਡੀ ਖਬਰ ਹੈ, ਦੱਸਦੀ ਹੈ ਕਿ National Student Union of India ਦੇ ਪੰਜਾਬ ਪ੍ਰਧਾਨ ਦੀ ਪਾਕ ਫੌਜ ਦੇ ਅਫਸਰ ਨਾਲ ਫੋਟੋ ਤੇ ਵਿਵਾਦ ਪੈਦਾ ਹੋ ਗਿਆ। ਸਟੂਡੈਂਟ ਵਿੰਗ ਹੈ ਕਾਂਗਰਸ ਦਾ। ਪੰਜਾਬ BJP ਨੇ ਈਸ਼ਰਪ੍ਰੀਤ ਸਿੰਘ ਸਿੱਧੂ ਦੀ ਸ਼ਿਕਾਇਤ ਕੀਤੀ ਹੈ। DGP ਨੂੰ ਸ਼ਿਕਾਇਤ ਕਰ ਕਾਰਵਾਈ ਦੀ ਮੰਗ ਕੀਤੀ ਗਈ ਹੈ ਤੇ ਰਾਸ਼ਟਰੀ ਸੁਰੱਖਿਆ ਨਾਲ ਸਮਝੌਤਾ ਨਹੀਂ ਕੀਤਾ ਜਾ ਸਕਦਾ, BJP ਦੇ ਵੱਲੋਂ ਇਹ ਕਿਹਾ ਗਿਆ। ਸ਼ੱਕੀ ਗਤੀਵਿਧੀਆਂ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇ, ਦੇਸ਼ ਵਿਰੋਧੀ ਤੱਤਾਂ ਦੇ ਨਾਲ ਸੰਬੰਧ ਹੋਣ ਤੇ ਸਖਤ ਕਾਰਵਾਈ ਕੀਤੀ ਜਾਵੇ। ਈਸ਼ਰਪ੍ਰੀਤ ਦੀ ਪਾਕਿਸਤਾਨ ਦੇ ਬ੍ਰਿਗੇਡੀਅਰ ਮੁਦੱਸਿਰ ਸੈਯਦ ਨਾਲ ਤਸਵੀਰ ਸਾਹਮਣੇ ਆਈ ਹੈ। ਪਾਕ ਹਾਈ ਕਮਿਸ਼ਨ ਦਿੱਲੀ 'ਚ ਡਿਫੈਂਸ ਐਡਵਾਈਜ਼ਰ ਨੇ ਬ੍ਰਿਗੇਡੀਅਰ ਮੁਦੱਸਿਰ ਸੈਯਦ। ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਈਸ਼ਰਪ੍ਰੀਤ ਨੇ ਸੋਸ਼ਲ ਮੀਡੀਆ ਤੇ ਕਈ ਤਸਵੀਰਾਂ ਪੋਸਟ ਕੀਤੀਆਂ ਸੀ, ਜਿਸ ਤੋਂ ਬਾਅਦ ਹੁਣ ਵਿਵਾਦ ਪੈਦਾ ਹੋ ਗਿਆ ਹੈ ਅਤੇ BJP ਦੇ ਵੱਲੋਂ ਇਸ ਦੀ ਸ਼ਿਕਾਇਤ ਕਰ ਦਿੱਤੀ ਗਈ ਹੈ। BJP ਨੇ ਕਿਹਾ ਹੈ ਕਿ ਰਾਸ਼ਟਰੀ ਸੁਰੱਖਿਆ ਨਾਲ ਸਮਝੌਤਾ ਨਹੀਂ ਕੀਤਾ ਜਾ ਸਕਦਾ। DGP ਨੂੰ ਸ਼ਿਕਾਇਤ ਕਰਕੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਈਸ਼ਰਪ੍ਰੀਤ ਸਿੰਘ ਸਿੱਧੂ ਦੀ ਇਹ ਪਾਕਿਸਤਾਨ ਦੇ ਫੌਜ ਦੇ ਅਫਸਰ ਦੇ ਨਾਲ ਫੋਟੋ ਤੇ ਵਿਵਾਦ ਪੈਦਾ ਹੋਇਆ। ਈਸ਼ਰਪ੍ਰੀਤ ਸਿੰਘ ਸਿੱਧੂ ਪੰਜਾਬ NSUI ਦੇ ਪ੍ਰਧਾਨ ਨੇ। ਤਾਂ ਇਸ ਵੇਲੇ BJP ਯੁਵਾ ਮੋਰਚਾ ਦੇ ਕੁਲਬੀਰ ਸਿੰਘ ਆਸ਼ੂ ਅੰਬਾ ਸਾਡੇ ਨਾਲ ਜੁੜੇ ਨੇ, ਸਕੱਤਰ ਨੇ ਬੀਜੇਵਾਈਐਮ ਦੇ। ਸਵਾਗਤ ਹੈ News18 Punjab ਤੇ ਕੁਲਬੀਰ ਸਿੰਘ ਜੀ। ਸਵਾਲ ਇਹੀ ਹੈ ਕਿ ਫੋਟੋ ਪੁਰਾਣੀ ਹੈ ਤੇ ਸ਼ਿਕਾਇਤ ਹੁਣ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਫੋਟੋ ਪੁਰਾਣੀ ਹੈ, ਮੇਰੇ ਕੋਲ ਇਹ ਫੋਟੋ ਹੈਗੀ ਸੀ ਕਾਫੀ ਦੇਰ ਦੀ। ਧੰਨਵਾਦ ਹੈ ਪਹਿਲਾਂ ਤਾਂ ਤੁਹਾਡਾ ਜੀ, ਜਿਨ੍ਹਾਂ ਨੇ ਇਸ ਮੁੱਦੇ ਨੂੰ ਚੁੱਕਿਆ ਵਾ ਤੇ ਲੋਕਾਂ ਦੀ ਜਿਹੜੀ ਨਲਾਇਕੀ।
ਜੀ।
ਦੇਖੋ, ਪਾਕਿਸਤਾਨ ਨਾਲ ਸਾਡੇ ਕੁੜੱਤਣ ਭਰੇ ਜਿਸ ਤਰ੍ਹਾਂ ਦੇ ਸਬੰਧ ਨੇ, ਇਹ ਲੋਕ ਉਹਨਾਂ ਦੀਆਂ ਅੰਬੈਸੀਆਂ ਦੇ ਵਿੱਚ ਅਟੈਂਡ ਕਰਦੇ ਨੇ। ਮੈਂ ਤਾਂ ਸਿਰਫ ਇੱਕ ਜਾਂਚ ਦੀ ਮੰਗ ਕੀਤੀ ਹੈ ਕਿ ਇਹਨਾਂ ਦੀ ਜਿਹੜੀ ਜਾਂਚ ਹੈ ਉਹ ਪ੍ਰੋਪਰ ਹੋਣੀ ਚਾਹੀਦੀ ਹੈ।
ਜੀ।
ਮੇਰਾ ਇਹਨਾਂ ਨਾਲ ਕੋਈ ਮਤਲਬ ਨਿੱਜੀ ਰੰਜਿਸ਼, ਦੇਸ਼ ਦਾ ਜਿੱਥੇ ਦੇਸ਼ ਦੀ ਸੁਰੱਖਿਆ ਦਾ ਸਵਾਲ ਹੈ ਉੱਥੇ ਨੂੰ ਮਤਲਬ ਪਹਿਲਾਂ ਮੈਂ ਹਿੰਦੁਸਤਾਨੀ ਆ, ਫਿਰ ਮੈਂ ਇੱਕ ਪਾਰਟੀ ਦਾ ਨੁਮਾਇੰਦਾ ਵਾਂ।
ਜੀ ਜੀ।
ਮੇਰੇ ਦੇਸ਼ ਨੂੰ ਜਿਹੜਾ ਲੋਕਾਂ ਤੋਂ ਖਤਰਾ ਹੋ ਸਕਦਾ ਹੈ, ਇਹ ਕੀ ਕਰਨ ਗਏ ਸੀ, ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ।
ਜੀ।
ਇਹਨਾਂ ਦੇ ਨਾਲ ਯੂਥ ਕਾਂਗਰਸ ਦੇ ਸਾਬਕਾ ਪ੍ਰਧਾਨ ਵੀ ਸੀ ਸਨ ਤੇ ਇਹ ਅੰਬੈਸੀ, ਹੋਰ ਵੀ ਅੰਬੈਸੀਆਂ ਨੇ ਦੇਸ਼ ਦੇ ਵਿੱਚ, ਬਹੁਤ ਅੰਬੈਸੀਆਂ ਨੇ, ਬਹੁਤ ਹਾਈ ਕਮਿਸ਼ਨ ਬੈਠੇ ਹੋਏ ਨੇ ਦਿੱਲੀ ਦੇ ਵਿੱਚ।
ਜੀ।
ਕਿਉਂ ਇਹਨਾਂ ਨੇ ਪਾਕਿਸਤਾਨੀ ਜਿਹੜਾ ਫੌਜੀ ਹੈ, ਕੋਈ ਐਮਬੈਸੀ ਦੇ ਵਿੱਚ ਤੈਨਾਤ ਸੀਗਾ, ਉਹਦੇ ਨਾਲ ਫੋਟੋ ਖਿੱਚੀ, ਫੋਟੋ ਪਾਈ, ਫੋਟੋ।
ਤੁਹਾਨੂੰ ਇਤਰਾਜ਼ ਕੀ ਹੈ ਕੁਲਬੀਰ ਸਿੰਘ ਆਸ਼ੂ ਜੀ? ਜੇਕਰ ਸਿੱਧਾ ਸਿੱਧਾ ਸਵਾਲ ਹੋਵੇ, ਇਤਰਾਜ਼ ਕੀ ਹੈ ਇਸ ਤਸਵੀਰ ਤੇ ਤੁਹਾਨੂੰ?
ਮੈਨੂੰ ਇਤਰਾਜ਼ ਇਹ ਹੈ ਜੀ, ਇਹਨਾਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਇਤਰਾਜ਼ ਇਹ ਹੈ ਕਿ ਇਹ ਪਾਕਿਸਤਾਨ ਜਿਸ ਤਰ੍ਹਾਂ ਸਾਡੇ ਫੌਜ ਦੇ ਨੌਜਵਾਨਾਂ ਨੂੰ ਸ਼ਹੀਦ ਕਰ ਰਹੇ ਨੇ, ਜੰਗ ਦਾ ਦੌਰ ਆਪਾਂ ਦੇਖਿਆ, ਜੰਗ ਲੱਗੀ ਹੈ, ਉਹਨਾਂ ਨੇ ਕਿਸ ਤਰ੍ਹਾਂ ਸਾਡੇ ਤੇ ਹਮਲੇ ਵੀ ਕੀਤੇ ਨੇ, ਸਾਡੀ ਭਾਰਤੀ ਸੈਨਾ ਨੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ, ਤੇ ਤਰੀਕੇ ਦੀਆਂ ਜਿਹੜੀਆਂ ਫੋਟੋਆਂ ਨੇ ਉਹ ਹੁਣ ਵਾਇਰਲ ਹੋ ਰਹੀਆਂ ਨੇ, ਜਦੋਂ ਕਿ ਇੱਕ ਪ੍ਰੋਪਰ ਹਿੰਦੁਸਤਾਨ ਪਾਕਿਸਤਾਨ ਦਾ ਯੁੱਧ ਲੱਗਾ ਹੋਇਆ। ਪਹਿਲੀ ਗੱਲ ਤਾਂ ਜੇ ਫੋਟੋ ਉਦੋਂ ਪੋਸਟ ਕੀਤੀ, ਹੁਣ ਇਹਨਾਂ ਨੂੰ ਡਿਲੀਟ ਕਰ ਦੇਣੀ ਚਾਹੀਦੀ ਸੀ।
ਜੀ, ਤੁਹਾਨੂੰ ਖਦਸ਼ਾ ਹੈ, ਤੁਹਾਨੂੰ ਖਦਸ਼ਾ ਹੈ ਕਿ ਈਸ਼ਰਪ੍ਰੀਤ ਸਿੰਘ ਦੇ ਕੋਈ ਸੰਬੰਧ ਹੋ ਸਕਦੇ ਨੇ ਜਿਹੜੇ ਬ੍ਰਿਗੇਡੀਅਰ ਮੁਦੱਸਿਰ ਸੈਯਦ ਨੇ, ਜਿਹੜੇ ਪਾਕਿਸਤਾਨ ਨਾਲ ਸੰਬੰਧ ਰੱਖਦੇ ਨੇ?
ਜੀ ਬਿਲਕੁਲ, ਜੇ ਬ੍ਰਿਗੇਡੀਅਰ, ਮੈਨੂੰ ਨਹੀਂ ਪਤਾ ਉਹ ਕੌਣ ਆਫੀਸਰ ਨੇ, ਜੇ ਬ੍ਰਿਗੇਡੀਅਰ ਨੇ ਤਾਂ ਇਹਨਾਂ ਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਨੇ। ਇੱਕ ਪਾਕਿਸਤਾਨੀ ਆਰਮੀ ਦੇ ਨਾਲ ਇਹ ਫੋਟੋਆਂ ਪੋਸਟ ਕਰ ਰਹੇ ਨੇ ਤੇ ਇਹ ਕੀ ਕਹਿਣਾ ਚਾਹੁੰਦੇ ਨੇ, ਕੀ ਸਾਬਤ ਕਰਨਾ ਚਾਹੁੰਦੇ ਨੇ, ਕੀ ਯੂਥ?
ਜੀ, ਪਰ ਕੁਲਬੀਰ ਸਿੰਘ ਜੀ, ਤਸਵੀਰਾਂ ਤਾਂ ਪੁਰਾਣੀਆਂ ਨੇ, ਜਿਹੜੀ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਏ ਉਹ ਹੁਣ ਹੈ, ਮੌਜੂਦਾ ਏ, ਤਸਵੀਰਾਂ ਪੁਰਾਣੀਆਂ ਨੇ, ਸਤੰਬਰ ਦੋ ਹਜ਼ਾਰ ਚੌਵੀ ਦੀਆਂ ਤਸਵੀਰਾਂ ਨੇ ਇਹ।
ਜਿਸ ਤਰ੍ਹਾਂ ਪਿਛਲੇ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਵੱਖ ਇਲਾਕਿਆਂ ਦੇ ਵਿੱਚੋਂ ਜਸੂਸ ਫੜੇ ਗਏ ਨੇ, ਉਹ ਵੀ ਅੱਜ ਨਹੀਂ, ਮਤਲਬ ਅੱਜ ਕੈਪਚਰ ਕੀਤੇ ਨੇ, ਜਦੋਂ ਕਿ ਤੁਸੀਂ ਵੇਖੋ ਕਾਫੀ ਦੇਰ ਦੇ ਉਹਨਾਂ ਦੇ ਟੱਚ ਸੀ। ਮੈਂ ਤਾਂ ਇਸ ਜਾਂਚ ਦੀ ਮੰਗ ਕੀਤੀ ਹੈ ਕਿ ਸਿਰਫ ਇਹਨਾਂ ਲੋਕਾਂ ਦੀ ਜਾਂਚ ਕੀਤੀ ਜਾਵੇ, ਇਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਟੱਚ ਦੇ ਵਿੱਚ ਤਾਂ ਨਹੀਂ ਨੇ, ਕਿਤੇ ਸਾਡੇ ਹਿੰਦੁਸਤਾਨ ਇਨਫੋਰਮੇਸ਼ਨ ਪਾਕਿਸਤਾਨ ਨੂੰ ਸਪਲਾਈ ਤਾਂ ਨਹੀਂ ਕਰ ਰਹੇ ਕਿਤੇ ਆਈਐਸਆਈ ਦੇ ਜਸੂਸ ਤਾਂ ਨਹੀਂ ਨੇ।
ਜੀ,
ਮੈਂ ਸਿਰਫ ਮੰਗ ਕੀਤੀ।
ਕਾਫੀ ਗੰਭੀਰ ਇਲਜ਼ਾਮ ਲਾ ਰਹੇ ਹੋ ਤੁਸੀਂ ਐਨਐਸਯੂਆਈ ਦੇ ਪੰਜਾਬ ਪ੍ਰਧਾਨ ਦੇ ਉੱਤੇ।
ਭਾਈ ਸਾਹਿਬ, ਮੈਂ ਜੇਕਰ ਮੇਰੀ ਪਾਕਿਸਤਾਨ ਦੇ ਨਾਲ ਫੋਟੋ ਕਿਸੇ ਅਫਸਰ ਦੇ ਨਾਲ ਹੋਏਗੀ ਤਾਂ ਇਹ ਵੀ ਇਹੀ ਕਹਿਣਗੇ ਨਾ, ਇਲਜ਼ਾਮ ਤਾਂ ਫੋਟੋ ਦਾ ਕਰਕੇ ਆ ਨਾ, ਤੁਸੀਂ ਕਿਉਂ ਫੋਟੋ ਪਾਉਂਦੇ ਹੋ ਤੁਸੀਂ ਹੋਰ ਵੀ ਹਾਈ ਕਮਿਸ਼ਨਸ ਨੇ, ਕਿੰਨੇ ਕੁ ਹਾਈ ਕਮਿਸ਼ਨਾਂ ਨੂੰ ਜਾ ਕੇ ਤੁਸੀਂ ਮਿਲੇ ਹੋ?
ਜੀ?
ਲਿਆਓ ਦਿਓ, ਦੱਸੋ ਸਾਨੂੰ ਕਿੰਨੀ ਕੁ ਯੂਥ ਦੀ ਜਿਹੜੀ ਤੁਸੀਂ ਰਿਪਰੈਜ਼ੈਂਟੇਸ਼ਨ ਆ, ਜਿਹੜੀਆਂ ਹਾਈ ਕਮਿਸ਼ਨਸ ਦੇ ਨੇ, ਕਿੰਨੀਆਂ ਪ੍ਰੋਬਲਮਸ ਨੇ, ਹੋਰ ਵੀ ਦੇਸ਼ ਦੇ ਵਿੱਚ ਬਹੁਤ ਸਾਰੀਆਂ ਐਮਬੈਸੀਜ਼ ਨੇ, ਤੁਸੀਂ ਪਾਕਿਸਤਾਨੀ ਬ੍ਰਿਗੇਡੀਅਰ ਦੇ ਨਾਲ ਹੀ ਫੋਟੋ ਕਰਵਾ ਕੇ ਕਿਉਂ ਪੋਸਟ ਕਰ ਰਹੇ ਹੋ?
ਚਲੋ, ਲਾਸਟ ਲਾਸਟ ਸਵਾਲ ਹੈ ਕਿ ਮੰਗ ਕੀ ਕਰਦੇ ਹੋ ਇਸ ਵੇਲੇ ਤੁਸੀਂ?
ਮੈਂ ਨਿਰਪੱਖ ਜਾਂਚ ਦੀ ਮੰਗ ਕਰਦਾ ਵਾਂ। ਮੈਂ ਦੇਸ਼ ਦੇ ਗ੍ਰਹਿ ਵਿਭਾਗ ਨੂੰ ਵੀ ਲਿਖਿਆ ਹੋਇਆ, ਮੈਂ ਨਿਰਪੱਖ ਜਾਂਚ ਕਰਦਾ ਕਿ ਇਹਨਾਂ ਦੋਵਾਂ ਜਿਹੜੇ ਵੀ ਜਿਨ੍ਹਾਂ ਦੀ ਫੋਟੋ ਹੈ, ਇਹਨਾਂ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਜੇ ਇਹ ਦੋਸ਼ੀ ਪਾਏ ਜਾਂਦੇ ਨੇ ਤੇ ਇਹਨਾਂ ਨੂੰ ਜੋ ਇੱਕ ਦਰੋਹੀ ਦੇ ਨਾਲ ਹੁੰਦਾ ਹੈ ਉਹ ਇਹਨਾਂ ਦੇ ਨਾਲ ਕਰਨਾ ਚਾਹੀਦਾ।
ਚਲੋ, ਬਹੁਤ ਧੰਨਵਾਦ ਕੁਲਬੀਰ ਸਿੰਘ ਆਸ਼ੂ ਅੰਬਾ ਜੀ ਸਾਡੇ ਨਾਲ ਜੁੜਨ ਦੇ ਲਈ। ਹਾਲਾਂਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਈਸ਼ਰਪ੍ਰੀਤ ਸਿੰਘ ਸਿੱਧੂ ਜਿਹੜੇ ਪ੍ਰਧਾਨ ਨੇ ਐਨਐਸਯੂਆਈ ਦੇ, ਉਹਨਾਂ ਦਾ ਪੱਖ ਜਾਣਨ ਦੇ ਲਈ ਵੀ, ਕਿਉਂਕਿ ਇਸ ਵੇਲੇ ਜਿਹੜੀ ਸ਼ਿਕਾਇਤ ਹੈ ਉਹ ਭਾਜਪਾ ਯੁਵਾ ਮੋਰਚਾ ਦੇ ਵੱਲੋਂ ਕੀਤੀ ਗਈ ਹੈ ਤੇ ਇਸ ਵੇਲੇ ਕੁਲਬੀਰ ਸਿੰਘ ਆਸ਼ੂ ਅੰਬਾ ਸਾਡੇ ਨਾਲ ਜੁੜੇ ਸੀ, ਪਰ ਦੂਜੇ ਪਾਸੇ ਜਿਨ੍ਹਾਂ ਤੇ ਇਲਜ਼ਾਮ ਨੇ ਉਹ ਐਨਐਸਯੂਆਈ ਦੇ ਪ੍ਰਧਾਨ ਨੇ ਪੰਜਾਬ ਦੇ ਈਸ਼ਰਪ੍ਰੀਤ ਸਿੰਘ ਸਿੱਧੂ, ਉਹਨਾਂ ਦਾ ਵੀ ਪੱਖ ਅਸੀਂ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਲਗਾਤਾਰ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਪੂਰਾ ਮਾਜਰਾ ਤੁਹਾਨੂੰ ਦੱਸਦੇ ਹਾਂ।
ਦਰਅਸਲ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਈਸ਼ਰਪ੍ਰੀਤ ਸਿੰਘ, ਜਿਹੜੇ NSUI ਦੇ ਪੰਜਾਬ ਪ੍ਰਧਾਨ ਨੇ, ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਪੋਸਟ ਕਰਦੇ ਨੇ। ਉਹ ਤਸਵੀਰਾਂ ਨੇ ਦਿੱਲੀ ਦੇ ਵਿੱਚ ਡਿਫੈਂਸ ਐਡਵਾਈਜ਼ਰ ਬ੍ਰਿਗੇਡੀਅਰ ਮੁਦੱਸਿਰ ਸਈਦ ਦੀਆਂ, ਜਿਹੜੇ ਪਾਕਿਸਤਾਨ ਦੇ ਨਾਲ ਸੰਬੰਧ ਰੱਖਦੇ ਨੇ। ਪਾਕਿਸਤਾਨ ਹਾਈ ਕਮਿਸ਼ਨ ਦਿੱਲੀ ਦੇ ਵਿੱਚ ਉਹ ਤਾਇਨਾਤ ਨੇ ਤੇ ਉਹਨਾਂ ਦੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਹੁਣ ਭਾਜਪਾ ਯੁਵਾ ਮੋਰਚਾ ਦੇ ਵੱਲੋਂ ਇਸ ਤੇ ਸਵਾਲ ਚੁੱਕੇ ਗਏ ਨੇ, ਕਿਉਂਕਿ ਜਿਵੇਂ ਦੇ ਸੰਬੰਧ ਇਸ ਵੇਲੇ ਭਾਰਤ ਪਾਕਿਸਤਾਨ ਨਾਲ ਨੇ, ਜਿਵੇਂ ਬਹੁਤ ਸਾਰੀਆਂ ਪਾਬੰਦੀਆਂ ਪਾਕਿਸਤਾਨ ਤੇ ਲਾਈਆਂ ਗਈਆਂ ਨੇ, ਉਸ ਤੋਂ ਬਾਅਦ BJP ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ ਕਿ ਆਖਿਰ ਇਸ ਸਾਂਝ ਦਾ ਕਾਰਨ ਕੀ ਹੈ ਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਤੇ ਗੱਲ ਇੱਥੇ ਹੀ ਨਹੀਂ ਰੁਕੀ, DGP ਨੂੰ ਸ਼ਿਕਾਇਤ ਕਰਕੇ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ। ਅੱਗੇ ਵਧਦੇ ਹਾਂ, ਤਰਨਤਾਰਨ ਦੇ ਪਿੰਡ ਛੋਟਾ ਝਬਾਲ ਦੇ ਵਿੱਚ ਬੇਅਦਬੀ ਹੋਈ ਹੈ। ਫਿਰਨੀ ਨੇੜੇ ਗੁਟਕਾ ਸਾਹਿਬ ਦੇ ਅੰਗ ਮਿਲੇ ਨੇ। ਕੂੜੇ ਦੇ ਢੇਰ ਦੇ ਵਿੱਚੋਂ ਗੁਟਕਾ ਸਾਹਿਬ ਦੇ ਅੰਗ ਮਿਲੇ ਨੇ ਤੇ ਇਸ ਬੇਅਦਬੀ ਦੇ ਕਾਰਨ ਪਿੰਡ ਵਾਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਦੱਸ ਦਈਏ ਕਿ ਤਰਨਤਾਰਨ ਦੇ ਪਿੰਡ ਛੋਟਾ ਝਬਾਲ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬੇਅਦਬੀ ਹੋਈ ਹੈ। ਪਿੰਡ ਦੀ ਫਿਰਨੀ ਦੇ ਨੇੜੇ ਗੁਟਕਾ ਸਾਹਿਬ ਦੇ ਅੰਗ ਖਿਲਰੇ ਮਿਲੇ ਨੇ ਅਤੇ ਇਹ ਅੰਗ ਕੂੜੇ ਦੇ ਢੇਰ ਦੇ ਵਿੱਚੋਂ ਮਿਲੇ ਦੱਸੇ ਜਾ ਰਹੇ ਨੇ। ਬੇਅਦਬੀ ਕਾਰਨ ਪਿੰਡ ਵਾਸੀਆਂ 'ਚ ਰੋਸ ਹੈ, ਜਿਸ ਤੋਂ ਬਾਅਦ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਦੇ ਵੱਲੋਂ ਇਹ ਬੇਅਦਬੀ ਕੀਤੀ ਗਈ ਹੈ, ਕਿਸ ਨੇ ਗੁਟਕਾ ਸਾਹਿਬ ਦੇ ਅੰਗ ਕੂੜੇ ਦੇ ਢੇਰ ਦੇ ਵਿੱਚੋਂ ਸੁੱਟੇ ਨੇ ਕੂੜੇ ਦੇ ਢੇਰ ਦੇ ਵਿੱਚ, ਅਤੇ ਆਖਿਰ ਇਸ ਦੇ ਪਿੱਛੇ ਕਾਰਨ ਕੀ ਨੇ, ਕੌਣ ਹੈ ਜੋ ਬੇਅਦਬੀ ਕਰ ਰਿਹਾ ਹੈ, ਜਾਂਚ ਦਾ ਵਿਸ਼ਾ ਹੈ। ਤਰਨਤਾਰਨ ਦਾ ਪਿੰਡ ਛੋਟਾ ਝਬਾਲ, ਜਿੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ ਤੇ ਪਿੰਡ ਦੀ ਫਿਰਨੀ ਨੇੜਿਓਂ ਗੁਟਕਾ ਸਾਹਿਬ ਦੇ ਅੰਗ ਮਿਲੇ ਨੇ। ਕੂੜੇ ਦੇ ਢੇਰਾਂ ਦੇ ਵਿੱਚ ਇਹ ਅੰਗ ਖਿਲਰੇ ਪਏ ਸੀ। ਇਸ ਬੇਅਦਬੀ ਦੇ ਕਾਰਨ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਤੇ ਪਿੰਡ ਵਾਸੀਆਂ ਦੇ ਵਿੱਚ ਰੋਸ ਹੈ। ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਪੁਲਿਸ।